ਵੀਡੀਓ ਦੇਖਦੇ ਸਾਰਿਆਂ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਵਿੱਚ ਠੀਕ ਠਾਕ ਹੋਵੋਗੇ, ਰਾਜੀ ਖੁਸ਼ੀ ਹੋਵੋਗੇ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਕੋਈ ਸਪੈਸ਼ਲ ਡਿਸ਼ ਨਹੀਂ ਆ। ਜਿਸ ਤਰ੍ਹਾਂ ਤੁਹਾਨੂੰ ਪਤਾ ਵੀ ਗਰਮੀਆਂ ਦਾ ਸੀਜ਼ਨ ਚੱਲ ਰਿਹਾ, ਬਹੁਤ ਜ਼ਿਆਦਾ ਗਰਮੀ ਪੈ ਰਹੀ ਆ, ਤਕਰੀਬਨ 43-45 ਟੈਂਪਰੇਚਰ ਰੋਜ਼ ਦੁਪਹਿਰੇ ਹੋ ਜਾਂਦਾ। ਤੇ ਇਹ ਗਰਮੀ ਵਿੱਚ ਆਪਣਾ ਨੂੰ ਕੋਈ ਸਬਜ਼ੀ ਖਾਣ ਨੂੰ ਦਿਲ ਨਹੀਂ ਕਰਦਾ, ਸਬਜ਼ੀ ਛੱਡੋ, ਰੋਟੀ ਖਾਣ ਨੂੰ ਜੀ ਨਹੀਂ ਕਰਦਾ ਜਿੰਨੀ ਗਰਮੀ ਪੈ ਰਹੀ ਆ। ਅੱਜ ਅਸੀਂ ਤੁਹਾਨੂੰ ਇੱਕ ਅਜਿਹਾ ਤਰੀਕਾ ਦੱਸਾਂਗੇ ਜਿਹਦੇ ਨਾਲ ਤੁਹਾਡਾ ਰੋਟੀ ਖਾਣ ਨੂੰ ਦਿਲ ਵੀ ਕਰੂਗਾ ਤੇ ਰੋਟੀ ਤੁਸੀਂ ਰੱਜ ਕੇ ਵੀ ਖਾਓਗੇ ਤੇ ਉਹ ਰੋਟੀ ਹਜਮ ਵੀ ਬਹੁਤ ਜਲਦੀ ਹੋ ਜਾਂਦੀ ਆ ਤੇ ਹਾਜ਼ਮੇਦਾਰ ਹੁੰਦੀ ਆ। ਤੇ ਸਭ ਤੋਂ ਵੱਡੀ ਗੱਲ ਆ, ਉਹ ਰੋਟੀ ਠੰਡੀ ਹੁੰਦੀ ਆ। ਤੇ ਆਜੋ ਆਪਾਂ ਸ਼ੁਰੂ ਕਰਦੇ ਆ ਅੱਜ ਦੀ ਵੀਡੀਓ। ਤੇ ਇਹ ਆਪਾਂ ਲਿਆ ਸਮਾਨ ਜਿਹਦੇ ਨਾਲ ਬਣਾਵਾਂਗੇ ਆਪਾਂ ਰੋਟੀ। ਰੋਟੀ ਆਪਾਂ ਕਾਹਦੀ ਬਣਾਵਾਂਗੇ ਜੀ? ਇਹ ਲਿਆ ਜੀ ਆਪਾਂ ਵੇਸਣ। ਅੱਜ ਆਪਾਂ ਬਣਾਵਾਂਗੇ ਵੇਸਣ ਵਾਲੀ ਰੋਟੀ। ਇਹਦੇ ਆਪਾਂ ਤਿੰਨ ਪਿਆਜ਼ ਲਏ ਆ, ਇਹ ਲਿਆ ਜੀ ਥੋੜ੍ਹਾ ਜਿਹਾ ਪੁਦੀਨਾ, ਇੱਕ ਟਮਾਟਰ ਤੇ ਇਹ ਕੜ੍ਹੀ ਪੱਤਾ, ਇਹ ਚਾਰ ਪੰਜ ਮਿਰਚਾਂ ਤੇ ਇਹ ਸੁੱਕੀ ਮੇਥੀ। ਧਨੀਆ ਹੈਗਾ ਤੇ ਤੁਸੀਂ ਕੜ੍ਹੀ ਪੱਤੇ ਨੂੰ ਕੱਟ ਸਕਦੇ ਜੀ, ਸਾਡੇ ਕੋਲ ਧਨੀਆ ਨਹੀਂ ਹੈਗਾ, ਤਕਰੀਬਨ ਨਹੀਂ ਮਿਲਿਆ ਗਰਮੀ 'ਚ। ਤੇ ਇਹਨੂੰ ਆਪਾਂ ਇਹ ਸਾਰਾ ਸਮਾਨ ਗ੍ਰਾਈਂਡ ਕਰਦੇ ਹਾਂ। ਸਭ ਤੋਂ ਪਹਿਲਾਂ ਤੁਸੀਂ ਕੋਈ ਖੁੱਲ੍ਹਾ ਭਾਂਡਾ ਲੈ ਲੈਣਾ, ਜਿਸ ਤਰ੍ਹਾਂ ਕੱਚ ਦਾ ਬਾਉਲ ਜਾਂ ਕੋਈ ਸਟੀਲ ਦਾ ਕੋਈ ਵੀ। ਉਹਦੇ ਵਿੱਚ ਪਾਵਾਂਗੇ ਆਪਾਂ ਵੇਸਣ। ਤਕਰੀਬਨ ਇੱਕ ਕੌਲੀ ਆਪਾਂ ਵੇਸਣ ਦੀ ਲਈ ਆ। ਤੇ ਉਸ ਤੋਂ ਬਾਅਦ 'ਚ ਆਪਾਂ ਜਿਹੜੇ ਗੰਢੇ ਇਹ ਆਪਾਂ ਲਏ ਜੀ, ਇਹਦੇ ਵਿੱਚ ਗ੍ਰਾਈਂਡ ਕਰਕੇ ਮਿਕਸਚਰ 'ਚ। ਬਹੁਤ ਹੀ ਹਾਜ਼ਮੇਦਾਰ ਰੋਟੀ ਬਣਦੀ ਆ। ਤੇ ਨਾਲ ਹੀ ਪਾ ਦਾਂਗੇ ਟਮਾਟਰ, ਉਹ ਵੀ ਗ੍ਰਾਈਂਡ ਕਰਕੇ। ਇਹਦੇ ਵਿੱਚ ਪਾ ਦਾਂਗੇ ਨਾਲ ਹੀ ਹਰੀਆਂ ਮਿਰਚਾਂ। ਇਹ ਸਾਰਾ ਕੁਝ ਆਪਾਂ ਗ੍ਰਾਈਂਡ ਕਰਕੇ ਲੈਣਾ ਤਾਂ ਜੋ ਆਪਣਾ ਰੋਟੀ ਦੇ ਵਿੱਚ ਕੋਈ ਮੋਟਾ ਨਾ ਆਵੇ। ਪਾ ਦਾਂਗੇ ਆਪਾਂ ਪੁਦੀਨਾ, ਕੱਟਿਆ ਹੋਇਆ ਪੁਦੀਨਾ, ਨਾਲ ਹੀ ਪਾ ਦਾਂਗੇ ਕੱਟਿਆ ਹੋਇਆ ਕੜ੍ਹੀ ਪੱਤਾ ਤੇ ਨਾਲ ਹੀ ਪਾ ਦਾਂਗੇ ਆਪਾਂ ਘਰ ਦੀ ਪੀਸੀ ਮੇਥੀ। ਇਹ ਆਪਾਂ ਸੁਕਾ ਕੇ ਜਿਹੜੀ ਸਟੋਰ ਕੀਤੀ ਆ। ਹੁਣ ਆ ਗਈ ਵਾਰੀ ਜੀ ਸੁੱਕੇ ਮਸਾਲਿਆਂ ਦੀ। ਇਹ ਮਸਾਲਿਆਂ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਸਵਾਦ ਅਨੁਸਾਰ ਲੂਣ ਇਹਦੇ ਵਿੱਚ। ਉਸ ਤੋਂ ਬਾਅਦ ਪਾ ਦਾਂਗੇ ਇਹਦੇ ਵਿੱਚ ਆਪਾਂ ਗਰਮ ਮਸਾਲਾ ਅੱਧਾ ਕੁ ਚਮਚਾ। ਨਾਲ ਹੀ ਪਾ ਦਾਂਗੇ ਇਹਦੇ ਵਿੱਚ ਆਪਾਂ ਅੱਧਾ ਕੁ ਚਮਚਾ ਹਲਦੀ, ਥੋੜ੍ਹੀ ਜਿਹੀ ਕਲਰ ਵਾਸਤੇ।
ਹਲਦੀ।
ਉਸ ਤੋਂ ਬਾਅਦ ਆ ਗਿਆ ਜੀ ਇਹਦੇ ਵਿੱਚ ਜੀਰਾ। ਬਹੁਤ ਵਧੀਆ ਇਹ ਹਾਜ਼ਮੇਦਾਰ ਰੋਟੀ ਬਣਦੀ ਆ। ਤਕਰੀਬਨ ਬੰਦਾ ਸਵਾਦ ਸਵਾਦ 'ਚ ਇੱਕ ਤੋਂ ਵੱਧ ਖਾ ਜਾਂਦਾ, ਜਿਸ ਤਰ੍ਹਾਂ ਗਰਮੀ 'ਚ ਰੋਟੀ ਖਾਣ ਨੂੰ ਜੀ ਨਹੀਂ ਨਾ ਕਰਦਾ, ਤੇ ਇਹ ਬਹੁਤ ਹੀ ਹਾਜ਼ਮੇਦਾਰ ਰੋਟੀ ਬਣਦੀ। ਤੁਸੀਂ ਘਰ ਵਿੱਚ ਆਪਣੇ ਬੱਚਿਆਂ ਨੂੰ ਇੱਕ ਵਾਰ ਜ਼ਰੂਰ ਬਣਾ ਕੇ ਖਵਾਇਓ ਤੇ ਬੱਚੇ ਬਹੁਤ ਹੀ ਖੁਸ਼ ਹੋ ਕੇ ਖਾਂਦੇ ਆ। ਇਹ ਆਪਾਂ ਜੀਰਾ ਪਾ ਤਾ ਜੀ ਇੱਕ ਚਮਚ। ਨਾਲ ਹੀ ਪਾ ਦਾਂਗੇ ਆਪਾਂ ਇਹਦੇ ਵਿੱਚ ਅਨਾਰਦਾਨਾ, ਖੱਟੇ ਮਿੱਠੇ ਦੇ ਟੇਸਟ ਵਾਸਤੇ ਪੀਸਿਆ ਹੋਇਆ ਅਨਾਰਦਾਨਾ, ਉਹ ਆਪਾਂ ਇਹਦੇ ਵਿੱਚ ਪਾ ਦਾਂਗੇ।
ਇਹ ਨਾਰਦਾਨਾ ਪੀਸਿਆ ਹੋਇਆ ਆਪਣੇ ਹਾਜ਼ਮੇ ਵਾਸਤੇ ਬਹੁਤ ਹੀ ਵਧੀਆ ਹੁੰਦਾ। ਹੁਣ ਇਹਨੂੰ ਆਪਾਂ ਮਸਾਲਿਆਂ ਨੂੰ ਮਿਕਸ ਕਰਾਂਗੇ ਤੇ ਹੁਣ ਇਹਨੂੰ ਆਪਾਂ ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਨਾਲ ਹੀ ਆਪਾਂ ਇਹਦੇ ਪਾਣੀ ਮਿਲਾ ਦਾਂਗੇ। ਪਾਣੀ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਮਿਲਾਵਾਂਗੇ। ਇਹਦਾ ਆਪਾਂ ਸੰਘਣਾ ਜਿਹਾ ਪੇਸਟ ਬਣਾਉਣਾ, ਪਤਲਾ ਨਾ ਹੋ ਜਾਏ, ਇਸ ਕਰਕੇ ਆਪਾਂ ਸੰਘਣਾ ਜਿਹਾ ਪੇਸਟ ਬਣਾਵਾਂਗੇ ਤੇ ਪਾਣੀ ਨਾਲ ਇਹਦੇ ਮਿਕਸ ਕਰਕੇ ਫਿਰ ਪਾਈ ਜਾਵਾਂਗੇ ਥੋੜ੍ਹਾ ਥੋੜ੍ਹਾ ਕਰਕੇ। ਇਸ ਤਰੀਕੇ ਦਾ ਆਪਾਂ ਬੈਟਰ ਆਪਾਂ ਨੂੰ ਚਾਹੀਦਾ ਸੰਘਣਾ ਜਿਹਾ, ਬਿਲਕੁਲ ਬਿਲਕੁਲ ਥਿੱਕ ਜਿਹਾ ਆਪਾਂ ਨੂੰ ਚਾਹੀਦਾ ਹੈ ਬੈਟਰ। ਤੇ ਹੁਣ ਆਪਾਂ ਇਹਦੀ ਰੋਟੀ ਕਿੱਦਾਂ ਬਣਾਉਣੀ ਆ, ਉਹ ਵੀ ਤੁਹਾਨੂੰ ਦੱਸਦੇ ਆ। ਤੇ ਸੈਟਅਪ ਆਪਾਂ ਆਪਣਾ ਤਿਆਰ ਕਰ ਲਿਆ। ਇਹ ਆਪਣਾ ਜਿਹੜਾ ਵੇਸਣ ਦਾ ਘੋਲ ਉਹ ਆ, ਇਹ ਆਪਣਾ ਆਟਾ, ਇਹ 10 ਮਿੰਟ ਪਹਿਲਾਂ ਆਪਾਂ ਗੁੰਨ੍ਹ ਕੇ ਢੱਕਤਾ ਸੀ ਤੇ ਇਹ ਆਪਣਾ ਸੁੱਕਾ ਆਟਾ। ਤੇ ਇੱਧਰ ਆਪਾਂ ਤਵਾ ਵੀ ਰੈਡੀ ਕਰ ਲਿਆ, ਉਹਦੇ ਉੱਤੇ ਘਿਓ ਗਰਮ ਕਰਨ ਨੂੰ ਰੱਖਿਆ। ਹੁਣ ਆਪਾਂ ਸ਼ੁਰੂਆਤ ਕਰਦੇ ਹਾਂ ਰੋਟੀਆਂ ਬਣਾਉਣ ਦੀ। ਸਭ ਤੋਂ ਪਹਿਲਾਂ ਤੁਸੀਂ ਨੋਰਮਲ ਤਰੀਕੇ ਨਾਲ ਤੁਸੀਂ ਆਪਣਾ ਪੇੜਾ, ਜਿਸ ਤਰ੍ਹਾਂ ਆਮ ਰੋਟੀ ਦਾ ਆਪਾਂ ਕਰਦੇ ਹਾਂ, ਉਸ ਤਰੀਕੇ ਨਾਲ ਆਪਾਂ ਪੇੜਾ ਕਰ ਲੈਣਾ ਰੋਟੀ ਦਾ। ਆਹ ਦੇਖੋ, ਰੋਟੀ ਦਾ ਪੇੜਾ ਆਪਾਂ ਕਰ ਲਿਆ। ਇਹਨੂੰ ਸੁੱਕੇ ਆਟੇ ਥੋੜ੍ਹਾ ਜਿਹਾ, ਜਿਹਨੂੰ ਕਹਿੰਦੇ ਪਲੇਥਣ ਲਾਉਣਾ, ਪਲੇਥਣ ਲਾ ਕੇ ਤੇ ਸਿੰਪਲ ਰੋਟੀ ਆਪਾਂ ਵੇਲ ਲੈਣੀ ਆ। ਇਸ ਤਰੀਕੇ ਨਾਲ ਆਪਾਂ ਰੋਟੀ ਵੇਲ ਲੈਣੀ ਆ। ਤੇ ਹੁਣ ਆਪਾਂ ਰੋਟੀ ਨੂੰ ਪਾ ਦਾਂਗੇ ਤਵੇ ਦੇ ਉੱਤੇ ਸਿੰਪਲ ਤਰੀਕੇ ਨਾਲ, ਦੂਸਰੀ ਰੋਟੀ ਆਪਾਂ ਪਕਾਉਂਦੇ ਆ। ਤੇ ਹੁਣ ਇਸ ਦੇ ਉੱਪਰ ਲਾਵਾਂਗੇ ਆਪਾਂ ਇਹ ਵੇਸਣ ਵਾਲਾ ਘੋਲ। ਇਹ ਆ ਵੇਸਣ ਵਾਲੀ ਰੋਟੀ। ਵੇਸਣ ਵਾਲੀ ਰੋਟੀ ਪਹਿਲਾਂ ਆਪਾਂ ਤੰਦੂਰ ਤੇ ਬਣਾ ਕੇ ਵੀਡੀਓ ਦੀ ਪਾਈ ਆ। ਇਹ ਆਪਣਾ ਤਵੇ ਵਾਲੀ ਵੇਸਣ ਵਾਲੀ ਰੋਟੀ ਆ, ਬਹੁਤ ਹੀ ਸਵਾਦ ਬਣਦੀ ਆ ਤੇ ਖਾਣ 'ਚ ਵੀ ਹਾਜ਼ਮੇਦਾਰ ਹੁੰਦੀ ਆ। ਬੱਚੇ ਬੜੀ ਖੁਸ਼ ਹੋ ਕੇ ਖਾਂਦੇ ਆ। ਦੂਜੀ ਗੱਲ ਇਹਦੇ ਪਹਿਲੀ ਰੋਟੀ ਥੋੜ੍ਹੀ ਚਿਪਕ ਗਈ ਸੀ। ਆਹ ਦੇਖੋ ਕਿੰਨੀ ਸੁਨਹਿਰੀ ਰੋਟੀ ਤਿਆਰ ਹੋਈ ਆ, ਕਿੰਨੀ ਸਵਾਦ ਲੱਗਦੀ ਵੇਖੋ ਤੁਸੀਂ। ਤੇ ਇਹ ਆਪਣੀ ਦੂਜੀ ਰੋਟੀ ਵੀ ਤਿਆਰ ਹੋ ਗਈ ਆ, ਇਹਨੂੰ ਵੀ ਆਪਾਂ ਇਹਦੇ ਵਿੱਚ ਰੱਖ ਲਾਂਗੇ। ਇਸ ਤਰੀਕੇ ਨਾਲ ਆਪਾਂ ਇਹ ਸਾਰੀਆਂ ਰੋਟੀਆਂ ਲਾਹ ਲਾਂਗੇ। ਇਹ ਆ ਜੀ ਵੇਸਣ ਵਾਲੀ ਰੋਟੀ। ਇੱਕ ਰੋਟੀ ਦਾ ਤੁਹਾਨੂੰ ਵੇਸਣ ਵਾਲੀ ਰੋਟੀਆਂ ਇੱਦਾਂ ਤਿਆਰ ਹੁੰਦੀਆਂ ਤੇ ਸਾਡੇ ਬੱਚੇ ਬੜੇ ਹੀ ਖੁਸ਼ ਹੋ ਕੇ ਖਾਂਦੇ ਆ। ਤੁਸੀਂ ਵੀ ਬਣਾ ਕੇ ਉਹਨਾਂ ਨੂੰ ਖਵਾਇਓ ਜ਼ਰੂਰ। ਵਾਲੀ ਰੋਟੀ ਆ ਜੀ। ਇੱਕ ਤੁਹਾਨੂੰ ਹੋਰ ਰੋਟੀ ਦਾ ਆਪਾਂ ਆਈਡੀਆ ਦਿੰਦੇ ਆ, ਉਹ ਵੀ ਆਪਾਂ ਗਰਮੀਆਂ 'ਚ ਜ਼ਿਆਦੀਆਂ ਬਣਾਉਂਦੇ ਆ ਤੇ ਉਹ ਵੀ ਬੜੀ ਸਵਾਦ ਬਣਦੀ ਆ। ਜਦੋਂ ਕੋਈ ਵੀ ਸਬਜ਼ੀ ਨਾ ਹੋਵੇ ਤੇ ਇਹਨਾਂ ਦੋਵਾਂ ਰੋਟੀਆਂ 'ਚ ਤੁਸੀਂ ਕੋਈ ਰੋਟੀ ਬਣਾ ਕੇ ਆਪਣੇ ਬੱਚਿਆਂ ਨੂੰ ਦੇ ਸਕਦੇ ਜੇ ਤੇ ਆਪਣਾ ਡੰਗ ਸਾਰ ਸਕਦੇ ਜੇ। ਬਾਕੀ ਮੇਨ ਗੱਲ ਤੇ ਡੰਗ ਸਾਰਨ ਦੀ ਹੁੰਦੀ ਆ। ਮਤਲਬ ਘਰੇ ਵੀ ਨਹੀਂ ਕੋਈ ਹੁੰਦਾ ਕੋਈ ਲਿਆ ਕੇ ਦੇਣ ਨੂੰ, ਤੇ ਇਹ ਵੇਸਣ ਤੇ ਮਤਲਬ ਆਮ ਮਸਾਲੇ ਤੇ ਆਮ ਘਰੇ ਆਪਣੇ ਹੁੰਦੇ ਹੀ ਆ। ਤੇ ਤੁਸੀਂ ਆਪਣੇ ਘਰੇ ਬਣਾ ਕੇ ਜ਼ਰੂਰ ਇੱਦਾਂ ਦੀਆਂ ਚੀਜ਼ਾਂ ਬਣਾ ਕੇ ਦਿਆ ਕਰੋ ਆਪਣੇ ਬੱਚਿਆਂ ਨੂੰ, ਤੇ ਉਹ ਬੱਚੇ ਫਿਰ ਬਾਹਰ ਦੀ ਡਿਮਾਂਡ ਘੱਟ ਕਰਦੇ ਆ।
ਤੇ ਇਹ ਦੂਜਾ ਤਰੀਕਾ ਤੁਹਾਨੂੰ ਦੱਸਣ ਲੱਗੇ ਅਸੀਂ। ਸਿੰਪਲ ਉਸੇ ਤਰੀਕੇ ਨਾਲ ਪੇੜਾ ਆਪਾਂ ਲੈ ਲੈਣਾ ਰੋਟੀ ਦਾ। ਰੋਟੀ ਵੇਲ ਕੇ ਇਹਦੇ ਥੋੜ੍ਹਾ ਜਿਹਾ ਆਪਾਂ ਘਿਓ ਲਾਉਣਾ ਪਹਿਲਾਂ। ਘਿਓ ਲਾ ਕੇ ਤੇ ਇਹਦੇ ਉੱਤੇ ਪਾ ਦਾਂਗੇ ਆਪਾਂ ਲੂਣ, ਨਮਕ ਜਿਹੜੇ ਆਪਾਂ ਆਮ ਹੀ ਲੂਣ ਪਾ ਕੇ, ਤੇ ਥੋੜ੍ਹਾ ਜਿਹਾ ਪਾ ਦਾਂਗੇ ਉੱਤੇ ਆਪਾਂ ਗਰਮ ਮਸਾਲਾ। ਗਰਮ ਮਸਾਲੇ ਤੋਂ ਬਾਅਦ ਲਾਲ ਮਿਰਚ ਥੋੜ੍ਹੀ ਜਿਹੀ ਪਾ ਦਾਂਗੇ। ਜੇ ਤੁਹਾਡੇ ਬੱਚੇ ਨਹੀਂ ਪਸੰਦ ਕਰਦੇ, ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਜੇ।
ਚਮਚ।
ਇਹਦੇ ਉੱਤੇ ਪਾ ਦਾਂਗੇ ਆਪਾਂ ਜੀ ਇਹ ਗ੍ਰਾਈਂਡ ਕੀਤੇ ਹੋਏ ਪਿਆਜ਼। ਇਹ ਪਿਆਜ਼ਾਂ ਵਾਲੀ ਰੋਟੀ ਵੀ ਬੜੀ ਸਵਾਦ ਬਣਦੀ ਹੈ ਤੇ ਨਾਲੇ ਠੰਡੀ ਹੁੰਦੀ ਆ। ਇਹਨੂੰ ਇਸ ਤਰੀਕੇ ਨਾਲ ਆਪਾਂ ਫੋਲਡ ਕਰਕੇ ਫਿਰ ਦੁਬਾਰਾ ਪੇੜਾ ਕਰਕੇ ਤੇ ਆਪਾਂ ਇਹਨੂੰ ਰੋਟੀ ਦੀ ਸ਼ਕਲ ਦੇ ਦੇਣੀ ਆ। ਇਸ ਤਰੀਕੇ ਨਾਲ ਇਹ ਬਣ ਗਈ ਜੀ ਪਿਆਜ਼ ਵਾਲੀ ਰੋਟੀ, ਜਿਹਨੂੰ ਸਾਡੇ ਪਿੰਡ 'ਚ ਗੰਢੇ ਵਾਲੀ ਰੋਟੀ ਵੀ ਬੋਲਿਆ ਜਾਂਦਾ ਤੇ ਬੜੀ ਟੇਸਟੀ ਲੱਗਦੀ ਹੈ ਵੀ। ਇਹਨੂੰ ਸਿੰਪਲ ਤਰੀਕੇ ਨਾਲ ਆਪਾਂ ਤਵੇ 'ਤੇ ਸੇਕ ਲੈਣਾ। ਆਪਾਂ ਦੋਵੇਂ ਸਾਈਡਾਂ ਤੋਂ ਥੋੜ੍ਹਾ ਥੋੜ੍ਹਾ ਘਿਓ ਲਾ ਕੇ ਸੇਕ ਲੈਣਾ ਪਰੌਂਠੀ ਦੀ ਸ਼ਕਲ 'ਚ। ਤੇ ਬੱਚੇ ਬੜੀ ਇਹ ਵੀ ਖੁਸ਼ ਹੋ ਕੇ ਖਾਂਦੇ। ਜਦੋਂ ਕੋਈ ਵੀ ਸਬਜ਼ੀ ਨਾ ਹੋਵੇ, ਇਹਨਾਂ ਦੋਵਾਂ ਰੋਟੀਆਂ 'ਚ ਕੋਈ ਰੋਟੀ ਪਕਾ ਕੇ ਤੁਸੀਂ ਆਪਣੇ ਬੱਚਿਆਂ ਨੂੰ ਦਿਓ ਤੇ ਬੱਚੇ ਬੜੇ ਖੁਸ਼ ਹੋ ਕੇ ਖਾਣਗੇ। ਇਹ ਪਹਿਲਾਂ ਰੋਟੀ ਤਿਆਰ ਕੀਤੀ ਹੈ, ਦੇਖੋ ਕਿੰਨੀ ਵਧੀਆ। ਇਹ ਗੰਢੇ ਵਾਲੀ ਰੋਟੀ ਆ ਤੇ ਇਹ ਵੇਸਣ ਵਾਲੀ ਰੋਟੀ ਆ। ਤੇ ਆਹ ਦੇਖੋ, ਆਪਾਂ ਇੱਕ ਰੋਟੀ ਪਹਿਲਾਂ ਤਿਆਰ ਕੀਤੀ ਆ ਤੇ ਇਹ ਵੇਸਣ ਵਾਲੀ ਰੋਟੀਆਂ ਤੇ ਇਹ ਗੰਢੇ ਵਾਲੀ ਰੋਟੀਆਂ। ਹੁਣ ਆ ਜਾਓ, ਆਪਾਂ ਥਾਲੀ ਤਿਆਰ ਕਰਦੇ ਇਹਨਾਂ ਦੀ।
ਫੋਟੋ ਫਾਟੋ ਖਿੱਚਣੀ।
ਇਹ ਥਾਲੀ 'ਚ ਰੱਖ ਲਈਆਂ ਆਪਾਂ ਦੋ ਪਿਆਜ਼ ਦੀਆਂ ਰੋਟੀਆਂ, ਨਾਲ ਦੋ ਵੇਸਣ ਦੀਆਂ, ਨਾਲ ਮੱਖਣ, ਨਾਲ ਦਹੀਂ, ਉੱਤੇ ਪੁਦੀਨੇ ਦੀ ਪੱਤੀ, ਨਾਲ ਹਰਿਆ ਨਮਕ, ਇਹਦੇ ਲੱਸੀ ਦਾ ਗਲਾਸ। ਤੇ ਬਹੁਤ ਹੀ ਸਵਾਦ ਲੱਗਣ ਡਈ ਰੋਟੀ ਮੈਨੂੰ ਤੇ ਵੇਖ ਕੇ। ਤੇ ਬਸ ਵੀਡੀਓ ਦੇ ਚੱਕਰ 'ਚ ਅਸੀਂ ਰੁਕੇ ਹਾਂ। ਇਹ ਹਰਿਆ ਨਮਕ ਆਪਣੇ ਸਰੀਰ ਵਾਸਤੇ ਬਹੁਤ ਵਧੀਆ ਹੁੰਦਾ, ਖਾਸ ਕਰਕੇ ਗਰਮੀਆਂ 'ਚ। ਇਹਦੀ ਵੀਡੀਓ ਆਪਾਂ ਚੈਨਲ 'ਤੇ ਅਪਲੋਡ ਕੀਤੀ, ਤੁਸੀਂ ਜਾ ਕੇ ਦੇਖ ਸਕਦੇ ਜੇ ਕਿਵੇਂ ਬਣਦਾ। ਤੇ ਹੁਣ ਆਪਾਂ ਵੀਡੀਓ ਦਾ ਕਰਦੇ ਐਂਡ। ਜੇ ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।